ਉਹ ਲੋਕੋ ਬਚੋ, ਇਹਦੀਆਂ ਨੇੜਾਂ ਤੋਂ ਬਚੋ।
ਮੇਰਾ ਪੁੱਤ ਸੀ ਉਹਨੇ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ?
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ। ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ, ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਆ। ਉਹਦੇ ਮਾਂ ਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ੋਲ ਲਿਆਂਦਾ, ਕਦੇ ਕੋਈ ਸ਼ੋਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਹੈ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।